ਸਰਕਾਰੇ ਜਿਹੜਾ ਮੇਰਾ ਪੁਰਤਾ ਪੰਨਾ ਪੰਨਾ ਸਿੱਧੂ ਬਗਲੇ ਉਹਦੇ ਬਾਰੇ ਮੈਨੂੰ ਸਦਾ ਦੇ ਦਿਓ ਉਹਦਾ ਕੋਈ ਕਸੂਰ ਕੱਢੋ ਤੇ ਉਹਦੇ ਬਾਰੇ ਮੈਨੂੰ ਤੋੜ ਦਿਓ ਹਾਂਜੀ ਦੋਸਤੋ ਜਿਵੇਂ ਆਪਾਂ ਜਾਣਦੇ ਆ ਕਿ ਭਾਨੇ ਸਿੱਧੂ ਉੱਪਰ ਦੋ ਕੇਸ ਪੈ ਚੁੱਕੇ ਨੇ ਤੇ ਦੋਸਤੋ ਅੱਜ ਇੱਕ ਹੋਰ ਨਵਾਂ ਤੀਜਾ ਕੇਸ ਭਾਨੇ ਸਿੱਧੂ ਉੱਪਰ ਅਬੋਹਰ ਥਾਣੇ ਦੇ ਵਿੱਚ ਦਰਜ ਹੋਇਆ ਹੈ ਤੇ ਹੁਣ ਦੋਸਤੋ ਭਾਨੇ ਸਿੱਧੂ ਦੀ ਦਾਦੀ ਦੀ ਭਾਵਕ ਵੀਡੀਓ ਸਾਹਮਣੇ ਆਈ ਹੈ ਤੇ ਨਾਲ ਹੀ ਦੋਸਤੋ ਭਾਨੇ ਸਿੱਧੂ ਦੇ ਪਿਤਾ ਨੇ ਵੀ ਆਪਣੇ ਵਿਚਾਰ ਰੱਖੇ ਨੇ ਤੇ ਭਾਨੇ ਸਿੱਧੂ ਦਾ ਦੋਸਤੋ ਜੋ ਭਰਾ ਹੈ ਉਸਨੇ ਵੀ ਆਪਣੇ ਵਿਚਾਰ ਰੱਖੇ ਨੇ ਤੇ ਨਾਲ ਹੀ ਦੋਸਤੋ ਭਾਨੇ ਸਿੱਧੂ ਦੇ ਜੋ ਪਿੰਡ ਦਾ ਸਰਪੰਚ ਹੈ ਪਿੰਡ ਕੋਰਦੋਨਾ ਦਾ ਉਹਨਾਂ ਦੀ ਵੀਡੀਓ ਸਾਹਮਣੇ ਆਈ ਹੈ ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਸਰਕਾਰ ਜਿਹੜਾ ਮੇਰਾ ਪੁੱਤ ਆ ਪੰਨਾ ਪੰਨਾ ਸਿੱਧੂ ਬਗਲੇ ਉਹਦੇ ਬਾਰੇ ਮੈਨੂੰ ਸਦਾ ਦੇ ਦਿਓ ਉਹਦਾ ਕੋਈ ਕਸੂਰ ਕੱਢੋ ਤੇ ਉਹਦੇ ਬਾਰੇ ਮੈਨੂੰ ਤੋਰ ਦਿਓ ਮੈਨੂੰ ਤੋਰ ਦਿਓ ਉਹਦੇ ਬਾਰੇ ਮੈਂ ਜਾ ਕੇ ਬਿਲਕੁਲ ਖੁਸ਼ ਹਾਂ ਉਹਨੂੰ ਛੱਡ ਦਿਓ ਉਹਨੂੰ ਛੱਡ ਦਿਓ ਹੋਰ ਨਿਵਾੜੇ ਮੈਂ ਜਾਣ ਨੂੰ ਤਿਆਰ ਮੈਂ ਗੁਰੂ ਜੀ ਦਾ ਖਾਸਾ ਵੈਗਰੀ ਜੀ ਤੇ ਜਿਹੜੇ ਕਿੱਥੇ ਫੱਕੇ ਪਾਏ ਰਹੇ ਨੇ ਤੂੰ ਕੋ ਸਾਡਾ ਸਾਥ ਦੇ ਸੱਚੇ ਪਾਤਸ਼ਾਹ ਜਿਹੜਾ ਇਹ ਸਾਡੇ ਦੇ ਦੋਸਤ ਨਾ ਆ ਉਹ ਗਲਤ ਲੱਗਿਆ ਅੱਦਾ ਮੁੰਡਾ ਸੱਚੀ ਗੱਲ ਬੋਲਦਾ ਹੈ ਤੋ ਸਾਰੇ ਲੋਕੋ ਸਾਰੀਆਂ ਪਾਰਕਿਆਂ ਦੇ ਬਣਾ ਸਾਰੇ ਲੋਕਾਂ ਨੂੰ ਤਾਰੇ ਪਿੰਡ ਇਹ ਲਸੀਬ ਵਕੀਲ ਸਾਹਿਬ ਨੂੰ ਲੈ ਕੇ ਗਿਆ ਉੱਥੇ ਜਿਹੜਾ ਨੇ ਇਨਫੋਰਮੇਸ਼ਨ ਦਿੱਤੀ ਹੈ ਸਾਨੂੰ ਕਿ ਬਾਈ ਨੂੰ ਉੱਥੋਂ 11 ਵਜੇ ਪ੍ਰੋਡਕਸ਼ਨ ਬਰਾਂਟਾਂ ਦੇ ਵਿੱਚ ਇੱਥੇ ਪੱਡੇ ਵਾਲੇ ਸਦਰ ਥਾਣੇ ਦੇ ਵਿੱਚ ਪਰਚਾ ਦਰਜ ਕਰਾਇਆਗਾ ਉਤੇ ਆ 379 20 ਤੇ ਆਹ ਧਾਰਾ ਨਵੀਂ 332 23 34 300 ਇਹ 506 343 AIP 17 ਇਹ ਤੁਹਾਨੂੰ ਦੇ ਦਾਂਗੇ ਇਹਦੀ ਆਪਣੀ FIR ਦੀ ਕਾਪੀ ਤੇ ਲਾਈਨਾਂ ਦੀ ਇਹ ਇਹ ਤੁਹਾਨੂੰ ਪਤਾ ਹੀ ਹੈ ਕਿ ਹੁਣ ਇਹਦਾ ਇੱਕ ਤਰ੍ਹਾਂ ਦੀ ਪਰਸਨਲ ਦੁਸ਼ਮਣੀ ਕੱਢਣ ਵਾਲਾ ਕੰਮ ਹੋਇਆ ਪਿਆ ਜੀ ਠੀਕ ਹੈ ਜੀ ਇੱਕ ਪਰਚਾ ਕਰਾਤਾ ਸੀ ਇਹ ਕੈ ਸੁੰਨ ਚ ਗੱਲਾਂ ਆ ਰਹੀਆਂ ਨੇ ਕਿ ਕੁਛ ਨਾ ਕਸਰ ਰਹੀ ਜੁੜਿਆਣੇ ਜਿਹੜੀ ਹੁਣ ਸਰਕਾਰ ਹੋਰ ਕਢਾਉਣਾ ਚਾਹੁੰਦੀ ਹੈ ਇਹ ਕੋਈ FIR ਦਾ ਪਤਾ ਲੱਗਿਆ ਕਿਸ ਨੇ ਕਰਾਈ ਹੈ ਕੋਈ ਇੱਥੇ ਬਾਬਾ ਦੀਪ ਸਿੰਘ ਨਗਰ ਦਾ ਰਹਿਣ ਵਾਲਾ ਜੀ ਕੋਈ ਇਹਦਾ ਨਾਮ ਆ ਸੁਖਦੇਵ ਸਿੰਘ ਸੁਖਦੇਵ ਸਿੰਘ ਇਹ ਹੈਦਾ ਐਫ ਆਈ ਆਰ ਇਹ 20 ਤਰੀਕ ਦੀ ਹੈ ਜੀ 20 ਤਰੀਕ ਦੀ ਕੱਤੀ ਸੀ ਐਫ ਆਈ ਆਰ ਇਸ ਇਸ ਮਹੀਨੇ ਦੀ ਹਾਂਜੀ ਹਾਂ ਮੇਰੇ ਇੱਕ ਨੂੰ ਮਿਲਦਾ ਐਫ ਆਈ ਆਰ ਇੱਕੋ ਦਿਨ ਦੋ ਐਫ ਆਈ ਆਰਾਂ ਕੱਤੀ ਕੀ ਕਾਰਨ ਕੀ ਪਤਾ ਲੱਗਿਆ ਐਸ ਐਫ ਆਈ ਆਰ ਦਾ ਕਾਰਨ ਤਾਂ ਕਹਿੰਦੇ ਇਹਨਾਂ ਕਹਿੰਦੇ ਲੁੱਟਖੋਹ ਕਰੀ ਜੀ ਤੁਹਾਨੂੰ ਲੱਗ ਰਿਹਾ ਕਿ ਕੋਈ ਲੁੱਟਖੋਹ ਵਾਲਾ ਕੋਈ ਹੈ ਜਾਂ ਕੋਈ ਸਿਸਟਮ ਕਰ ਸਕਦਾ ਭਾਨਾ ਸਿੱਧੂ ਜਦੋਂ ਲੋਕਾਂ ਨੂੰ ਵੀ ਇਹ ਸਵਾਲ ਕਰਨਾ ਚਾਹਣਾ ਹੈ ਕਿ ਸਾਡਾ ਜਿਹੜਾ ਸਿਸਟਮ ਹੈ ਅਸੀਂ ਚਲਾਉਂਦੇ ਆ ਸਾਡੀ ਅਸੀਂ ਪੰਜਾਬ ਦੇ ਪਹਿਲੇ ਨੰਬਰ ਦੇ ਯੂਟਿਊਬਰ ਆ ਜਦੋਂ ਪੰਜਾਬ ਦੇ ਲੋਕਾਂ ਨੂੰ ਯੂਟਿਊਬ ਬਾਰੇ ਨਹੀਂ ਪਤਾ ਸੀਗਾ ਹਰ ਇੱਕ ਯੂਥ ਤੁਸੀਂ ਜਿਹੜੇ ਜਿੰਨੇ ਵੀ ਯੂਟਿਊਬਰ ਨੇ ਪੰਜਾਬ ਦੇ ਵਿੱਚ ਜਿਹੜੇ ਪੰਜਾਬੀ ਚ ਕੰਟੈਂਟ ਬਣਾਉਂਦੇ ਨੇ ਤੁਸੀਂ ਉਹਨਾਂ ਨੂੰ ਆਨ ਰਿਕਾਰਡ ਜਾ ਕੇ ਪੁੱਛ ਵੀ ਸਕਦੇ ਹੋ ਕਿ ਤੁਹਾਨੂੰ ਯੂਟਿਊਬ ਤੇ ਚੈਨਲ ਬਣਾਉਣਾ ਵੀਡੀਓ ਪਾਉਣੀ ਆ ਇਨਕਮ ਕਿਵੇਂ ਆਉਂਦੀ ਹੈ ਕੀਨੇ ਸਿਖਾਇਆ ਸਾਡੀ YouTube ਮੋਨਟਾਈਜ਼ਾ ਸਾਡਾ Snapchat ਮੋਨਟਾਈਜ਼ਾ ਸਾਡਾ Instagram ਮੋਨਟਾਈਜ਼ਾ ਸਾਡੀ Facebook ਮੋਨਟਾਈਜ਼ਾ ਸਾਨੂੰ ਚਾਰੇ ਪਾਸੇ ਇਹ ਕਮਾਉਂਦੀ ਅਸੀਂ ਆਪਣੀ ਮਿਹਨਤ ਕਰਦੇ ਆਂ ਕੰਟੈਂਟ ਬਣਾਉਨੇ ਜੋ ਵੀ ਹੈ ਜੋ ਪਹਿਲਾਂ ਸਾਡੇ CM ਸਾਹਿਬ ਵੀ ਕਰਦੇ ਰਹੇ ਨੇ ਏਜੰਟਾਂ ਦੇ ਪੈਸੇ ਵਾਪਸ ਦਿਵਾਣਾ ਲੋਕਾਂ ਨੂੰ ਇਹ ਭਾਰੀ ਪੈਗੇ ਪਰ ਅਸੀਂ ਪਾਰੀ ਨਹੀਂ ਪੈ ਬਾਈ ਜੀ ਬੋਝ ਬਣ ਕੇ ਥੱਲੇ ਦਬ ਨਾ ਪਰ ਰਹੇ ਇੱਕ ਏਜੰਟਾਂ ਦੇ ਪੈਸੇ ਬਣਾਉਣ ਮੜਵਾਉਣੇ ਤੇ ਲੋਕਾਂ ਦੀ ਆਵਾਜ਼ ਉਠਾਉਣੀ ਸਾਡੀ ਫੈਮਿਲੀ ਨੂੰ ਤੇ ਸਾਨੂੰ ਤੇ ਬਾਈ ਨੂੰ ਏ ਮਨ ਲੋਕੇ ਸਾਡੇ ਉੱਤੇ ਵੱਡੇ ਪਹਾੜ ਦੀ ਤਰ੍ਹਾਂ ਸਾਨੂੰ ਨੀਚੇ ਕੋ ਦਲ ਰੇ ਇਸ ਦੌਰਾਨ ਜਦੋਂ ਤੋਂ ਹਿਰਾਸਤ ਦੇ ਵਿੱਚ ਪਾਨਾ ਸਦੂ ਤਦੋਂ ਕੋਈ ਤੁਹਾਡੀ ਗੱਲਬਾਤ ਨਹੀਂ ਪਰ ਅਸੀਂ ਤੋਂ ਦੇ ਨਾਲ ਕੋਈ ਦੱਸਿਆ ਕਿ ਕਿਵੇਂ ਪੁਲਿਸ ਫ੍ਰੀਡਾ ਜਲੀ ਕਿ ਦਿਖੋ ਜੋ ਲੁਧਿਆਣਾ ਦੀ ਸੀਗਾ ਲੁਧਿਆਣਾ ਤੇ ਜੋ ਕੁ ਸੋਇਆ ਉਹ ਸਾਰੀ ਮੀਡੀਆ ਦੇ ਵਿੱਚ ਆ ਜੀ ਗਿਆ ਉਹ ਪਤੀ ਹੈ ਸਾਰੇ ਜਨਨੋ ਕਿ ਉੱਥੇ ਕੀ ਕੁ ਸੋਇਆ ਜਿਖੋਂ ਪਟਿਆਲਾ ਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਸਵੇਰੇ 11 ਵਜੇ ਤੱਕ ਨੇ ਜੇਬ ਤੋਂ ਲੈ ਕੇ ਆਏ ਨੇ ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ ਉਹਦੇ ਬਾਰੇ ਮੈਨੂੰ ਕੁਝ ਪਤਾ ਲੱਗ ਪਾਇਆ ਕਿ ਹਲੇ ਪਟਿਆਲਾ ਦੇ ਵਿੱਚ ਕਿੱਥੇ ਰੱਖਿਆ ਗਿਆ ਕੀ ਗੱਲ ਹੋਈ ਹੈ ਕਿ ਵੀ ਨਾ ਜਿਹੜੀ ਪੁਲਿਸ ਲੈ ਕੇ ਆਈਏ ਜਿੱਥੋਂ ਮੈਂ ਸੁਣ ਕੇ ਆਇਆ ਜਿਹੜੇ ਮੇਰੇ 2-4 ਮਿੱਤਰ ਨੇ ਉਹ ਕਹਿੰਦੇ ਵੀ ਪਰਚਾ ਵੀ ਖੁੱਲਿਆ ਹੈ ਤੈਨੂੰ ਵੀ ਡਾਉਣਗੇ ਪੰਜ ਚਾਰ ਜਾਣੇ ਨੂੰ ਤੁਹਾਨੂੰ ਹੋਰ ਵੀ ਡਾਉਣਗੇ ਠੀਕ ਹੈ ਤੇ ਜੋ 2-4 ਬੰਦੇ ਸਾਡੇ ਗਏ ਆ ਮੈਂ ਪੰਚਾਇਤ ਗਈ ਆ ਸਾਡੀ ਪਿੰਡ ਦੀ ਉਹਨਾਂ ਨੇ ਪਹਿਲਾਂ ਸਦਰ ਚ ਪਤਾ ਕੀਤਾ ਉਹ ਕਹਿੰਦੇ ਸੀਆਈ ਲੈ ਕੇ ਸੀਆਈ ਪਤਾ ਕੀਤਾ ਕਹਿੰਦੇ ਸਦਰ ਚ ਲੈ ਗੇ ਬਸ ਅਹੀ ਉਹ ਸਾ ਉਹਦੇ ਫੇਰ ਸਰਦਰ ਚ ਗਏ ਉਹ ਕਹਿੰਦੇ ਜੀ ਪੁਨਰ ਸੇੜੀ ਚੌਕੀ ਤੇ ਲੈ ਕੇ ਕੋਈ ਮਾਮਲਾ ਸਮਝ ਨਹੀਂ ਆ ਰਿਹਾ ਭਾਈ ਹੁਣ ਗੱਲਬਾਤ ਹੋ ਪਈ ਤੁਹਾਡੀ ਕਿ ਕੀ ਕੁਝ ਕੱਟ ਕਰਨ ਜਾ ਰਹੇ ਨੇ ਜਾਂ ਕਿਤੇ 50 ਲੱਖਾਂ ਦਾ ਨਾ ਲਗਾਤਾ ਤੇ ਹੱਕ ਦੇ ਵਿੱਚ ਉਹ 29 ਤਰੀਕ ਦਾ ਕੱਟ ਸਾਡਾ ਰੱਖੀ ਹੋਇਆ ਜੀ ਬਾਕੀ ਉਹ ਤੋਂ ਪਹਿਲਾਂ ਵੀ ਜੋ ਵੀ ਜਥੇਬੰਦੀਆਂ ਵੀ ਸਾਡੇ ਨਾਲ ਨੇ ਪੰਜਾਬ ਆਪਣਾ ਸੰਯੁਕਤ ਮੋਰਚੇ ਵੱਲੋਂ ਵੀ ਮੀਟਿੰਗ ਹੋਈ ਸੀ ਰੋਪੜ ਉਹਨਾਂ ਨੇ ਵੀ ਸਾਨੂੰ ਭਰੋਸਾ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਆ ਅੱਜ 26 ਤਰੀਕ ਦਾ ਟਰੈਕਟਰ ਮਾਰਚ ਕੁਸ ਉਹਨਾਂ ਦੇ ਇੱਕ ਦੋ ਪ੍ਰੋਗਰਾਮ ਨੇ ਉਹਨਾਂ ਨੇ ਕਹਿ ਸੁਣ ਕੇ ਹੀ 29 ਤਰੀਕ ਦਾ ਮੰਨ ਲਓ ਪ੍ਰੋਗਰਾਮ ਰਖਾਇਆ ਸੀ ਵੱਡੀ ਕਾਲ ਦਿੱਤੀ ਸੀ ਇਨਸਾਫ ਪਸੰਦ ਲੋਕਾਂ ਨੂੰ ਸਾਰੀਆਂ ਜਥੇਬੰਦੀਆਂ ਨੂੰ ਜਿੰਨੇ ਵੀ ਲੋਕ ਨੇ ਉਹਨਾਂ ਨੇ ਉਹਨੂੰ ਕਾਲ ਦਿੱਤੀ ਸੀ ਕਿ ਤੁਸੀਂ ਆਓ ਕਿ ਆਪਾਂ ਵੱਧ ਤੋਂ ਵੱਧ ਇਕੱਠ ਇਕੱਠ ਕਰਕੇ ਇਹ ਸਰਕਾਰ ਦੇ ਜਿਹੜੇ ਇਹ ਨੀਤੀਆਂ ਦੇ ਉੱਤੇ ਲਿਆ ਇਹਨਾਂ ਨੂੰ ਨੱਥ ਪਾਈ ਸਿਆਸੀ ਬੰਦਿਆਂ ਨਾਲ ਵੀ ਗੱਲਬਾਤ ਹੋਈ ਤਾਂ ਅਲੱਗ ਸਿਆਸੀ ਬੰਦਿਆਂ ਨਾਲ ਕੀ ਗੱਲਬਾਤ ਕਰਨੀ ਬਈ ਸਿਆਸੀ ਬੰਦਿਆਂ ਦੇ ਵਿਰੋਧੀ ਧਿਰ ਦੇ ਨੇਤਾ ਨੇ ਫੋਨ ਕੀਤਾ ਹੋਵੇ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ ਕਿਉਂਕਿ ਹਰ ਕੋਈ ਹਮਾਇਤ ਕਰ ਰਿ ਬਿਰੋਧੀ ਧਿਰ ਦੇ ਨੇਤਾ ਦੇਖੋ ਜੀ ਮੇਰੀ ਗੱਲ ਕਿਸੇ ਨੇ ਨਹੀਂ ਕੋਈ ਰਿਕਾਰਡ ਬਾਕੀ ਚੱਲ ਸਭ ਰਹੇ ਨੇ ਕਿਉਂ ਦੇਖੋ ਜੀ ਵਿਰੋਧੀ ਧਿਰ ਦਾ ਨੇਤਾ ਹੋਵੇ ਤੇ ਸੱਤਾਧਰ ਦਾ ਨੇਤਾ ਹੋਵੇ ਦਿਲ ਹਰ ਇੱਕ ਦੇ ਕੋਲ ਹੈ ਦਿਲ ਹਰ ਇੱਕ ਦੇ ਕੋਲ ਹੈ ਦੇਖੋ ਜਿਹੜਾ ਵੀ ਬੰਦਾ ਹੁਣ ਤੁਸੀਂ ਵੀ ਆਏ ਹੋ ਬਾਈ ਜੀ ਤੁਸੀਂ ਕਨਸਾਨੀਤਾ ਦੇ ਨਾਂ ਤੇ ਆਏ ਜਿਹੜਾ ਵੀ ਜਿਹਦਾ ਬੰਦਾ ਉਹੀ ਬੱਚੜ ਖਾਣੇ ਦੇ ਉੱਤੇ ਕੇ ਦੇਖੋ ਉਹਦਾ ਤਾਂ ਕੁਝ ਆਪਾਂ ਕਹਿ ਨਹੀਂ ਸਕਦੇ ਪਰ ਦਿਲ ਤਾਂ ਹਰ ਇੱਕ ਕੋਲ ਹੈ ਚਾਹੇ ਸੱਤਾਧਰ ਨੇ ਠੀਕ ਹੈ ਨੇਤਾ ਨੇ ਤੇ ਇਹ ਵਿਰੋਧੀ ਧਿਰ ਦੇ ਨੇਤਾ ਨੇ ਜੀਦਾ ਦਿਲ ਮਚਣਾ ਉਹਦਾ ਮਚਦਾ ਹੀ ਹੈ ਜੇ ਕਈ ਉਲਟ ਜਿਹੜੇ ਵਿਰੋਧੀ ਧਿਰ ਵਾਲੇ ਨੇ ਉਹ ਵੀ ਲੱਗ ਰਹੇ ਨੇ ਲੱਗਦਾ ਸਰਕਾਰ ਨਹੀਂ ਵੀ ਪਦਰ ਤੇ ਆ ਗਈ ਫੋਜ ਉਹਦਾ ਨਹੀਂ ਵੀ ਪਦਰ ਤੇ ਕੀ ਬਾਈ ਜੀ ਮੈਨੂੰ ਇਹ ਲੱਗਦਾ ਵੀ ਜਮੀ ਥੱਲੇ ਡੇਗੀ ਸਰਕਾਰ ਸਰਕਾਰ ਇਹਨਾਂ ਤਾਂ ਇਹ ਸੋਚ ਲੋ ਕਿ ਇੱਕ ਮੈਂ ਕਹਿੰਨਾ ਕੋਈ ਆ ਸਰਪੰਚ ਸਾਹਿਬ ਖੜੇ ਨੇ ਸਾਡੇ ਪਿੰਡ ਦੇ ਮੈਂ ਕਹਿੰਨਾ ਜਿੰਨੂੰ ਆਪਾਂ ਪਿੰਡ ਦੇ ਸੌ ਲੜਾਈਆਂ ਪੜਾਈਆਂ ਜਾਂਦੇ ਕੁਝ ਵੀ ਹੋ ਜਾਂਦਾ ਇੱਥੇ ਤੱਕ ਤਾਂ ਸਰਪੰਚ ਵੀ ਨਹੀਂ ਗਿਰਦਾ ਤੁਸੀਂ ਇਹ ਸਭ ਲਾ ਲਓ ਕਿ सीएम ਸਾਊਥ ਦਾ ਲੈਵਲ ਹੀ ਬਹੁਤ ਉੱਚਾ ਉਹਨੇ ਲੇਟੈਸਟ ਇਨਫੋਰਮੇਸ਼ਨ ਕੀ ਹੈ 2 ਦਿਨ ਦਾ ਰਿਮਾਂਡ ਕੀਤਾ ਜਾ ਰਿਹਾ 2 ਦਿਨ ਦਾ ਰਿਮਾਂਡ ਤੱਕ ਕੀ ਕੀ ਕਾਰਵਾਈ ਕਰ ਰਿਹਾ ਰਿਮਾਂਡ 20 ਤਰੀਕ ਤੱਕ ਆ ਜੀ ਮੈਨੂੰ 2 ਦਿਨ ਬਾਰੇ ਨਹੀਂ ਬਿਲਕੁਲ ਪਤਾ ਦੇਖੋ 29 ਤਰੀਕ ਤੱਕ ਮੇਰੇ ਸਾਹਬ ਨੇ ਮੈਨੂੰ ਜਿੱਥੇ ਤੱਕ ਪਤਾ ਲੱਗਿਆ ਸਾਡੇ ਵਕੀਲ ਸਾਹਿਬ ਨੇ ਦੱਸਿਆ ਕਿ 29 ਤਰੀਕ ਰਿਮਾਂਡ ਹੈ ਠੀਕ ਹੈ ਠੀਕ ਹੈ ਮੇਰਾ ਨਾਮ ਸਰਬਜੀਤ ਸਿੰਘ ਆ ਜੀ ਪਿੰਡ ਕੋਟ ਦੁੰਨਾ ਮੈਂ ਮੌਜੂਦਾ ਸਰਪੰਚਾ ਕੋਲ ਦਿੰਦੇ ਜੀ ਸਰਪੰਚ ਸਾਹਿਬ ਕਿਵੇਂ ਵਿਖਿਆ ਜਾਵੇ ਜੀ ਕਿ ਫਾਨੋ ਸਿੱਧੂ ਨੇ ਖੋਰ ਐਫਆਈਆਰ ਜਿਹੜੀ ਉਹ ਸਾਹਮਣੇ ਆਈ ਹੈ ਕਿ ਚੈਨੀ ਖੋਦ ਦੇ ਮਾਮਲੇ ਦੇ ਵਿੱਚ ਪਟਿਆਲਾ ਪੁਲਿਸ ਨੇ ਰਸਤੇ ਵਿੱਚ ਦਿੱਤਾ ਮਾਨ ਇਹਨਾਂ ਦੁਖੀ ਹੈ ਜੀ ਆਵਾਜ਼ ਨਹੀਂ ਆ ਰਹੀ ਅੱਜ ਸਾਨੂੰ 5 ਦਿਨ ਹੋ ਗਏ ਅਸੀਂ ਰੋਟੀ ਨਹੀਂ ਖਾ ਕੇ ਦੇਖੀ ਇੱਕ ਸਾਡੇ ਨਿੱਕੇ ਨਿੱਕੇ ਮਸੂਮ ਬੱਚਿਆਂ ਤੇ ਐਡਾ ਅਤਿਆਚਾਰ ਸਰਕਾਰ ਕਰ ਰਹੀ ਆ ਸਾਡੇ ਅਸੀਂ ਸਾਥੋਂ ਬੋਲ ਨਹੀਂ ਨਿਕਲ ਰਿਹਾ ਅਸੀਂ ਗੱਡੀਆਂ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਲੁਧਿਆਣਾ ਅਦਾਲਤ ਦੇ ਵਿੱਚੋਂ ਸਾਰਾ ਕੰਮ A to Z ਕਰਾ ਕੇ ਵਕੀਲ ਸਾਹਿਬ ਸਾਡੇ ਨਾਲ ਸੀ ਸਾਡੇ ਚਿਹਰੇ ਤੇ ਰੌਣਕ ਸੀ ਵੀ ਸਾਡਾ ਹੀਰਾ ਅੱਜ ਸਾਡੇ ਪਿੰਡ ਜਾਊਗਾ ਪਰ ਪਿੰਡ ਜਾਣ ਦੀ ਬਜਾਏ ਉਹਨੂੰ ਪਟਿਆਲਾ ਲਿਆ ਕੇ ਇੱਕ ਚੈਨੀ ਖੋਣ ਦਾ ਉੱਤੇ ਪਰਚਾ ਦਿੱਤਾ ਗਿਆ ਤਾਰਾਂ ਲਾ ਕੇ ਵੀ ਉਹ ਤੇ ਬਾਹਰ ਨਾ ਆਵੇ ਠੀਕ ਹੈ ਮੈਂ ਇਹ ਈਡੀਆਂ ਗਿਰੀਆਂ ਹੋਈਆਂ ਸਰਕਾਰਾਂ ਪਹਿਲਾਂ ਦੀਪ ਸਿੱਧੂ ਮੁਰਵਾਤਾ ਫਿਰ ਆਪਣਾ ਮੂਸੇ ਵਾਲਾ ਬਾਈ ਮਰਵਾਤਾ ਫਿਰ ਸੰਦੀਪ ਮਰਵਾਤਾ ਪਰ ਸਾਡਾ ਜਿਹੜਾ ਮਾਨਾ ਬਾਈ ਬਹੁਤ ਡੋਲ ਰਿਹਾ ਵੀ ਕਿਤੇ ਸਾਡਾ ਹੀਰਾ ਸਾਡੇ ਕੋਲੋਂ ਬਗਣਾ ਜਾਵੇ ਸਵੇਰ ਦੀ ਬਾਈ ਕੱਲੀ ਚਾਹ ਪੀਤੀ ਹੋਇਆ ਸਵੇਰ ਦੇ ਨਿਕਲੇ ਹੋਇਆ 4 ਵਜੇ ਦੇ ਪਰ ਸਾਡਾ ਮਨ ਡੋਲਦਾ ਵੀ ਸਰਕਾਰਾਂ ਨੇ ਸਾਨੂੰ ਸਾਡਾ ਹੀਰਾ ਸੇਤੀ ਦੇਣਾ ਨਹੀਂ ਜਿਹੜੀਆਂ ਤਾਰਾ ਲਾਈਆਂ ਇਹਨਾਂ ਨੇ 323 341 ਜਿਹੜੀ 379 ਬੀ ਲਾਈਆ ਇਹਦੇ ਵਿੱਚ ਸਹੀਤੀ ਬੀਲ ਨਹੀਂ ਹੁੰਦੀ ਘੱਟ ਤੋਂ ਘੱਟ 3 ਮਹੀਨੇ ਤੋਂ ਪਹਿਲਾਂ ਦੀ ਬੀਲ ਨਹੀਂ ਹੈ ਨੌਨ ਅਵੇਲੇਬਲ ਧਾਰਾ ਵਾਲਾ ਕੀ ਫਸਾਉਣ ਦੀ ਸਾਜਿਸ਼ ਹੈ ਸਰਕਾਰ ਦੀ ਸਾਹਮਣੇ ਆ ਜੀ ਸਭ ਦੇ ਹਨਾ ਸਾਰੇ ਲੋਕਾਂ ਦੇ ਸਾਹਮਣੇ ਆ ਲੋਕਾਂ ਨੂੰ ਹੀ ਅਪੀਲ ਕਰਦੇ ਆ ਵੀ ਮੰਗਰੋਂ ਭੋਗ ਤੇ ਇਕੱਠ ਕਰਨ ਦਾ ਮੂਸੇ ਵਾਲੇ ਦੇ ਪਾਈ ਦੇ ਜਿੱਦੇ ਭੋਗ ਸੀਗਾ ਅਸੀਂ ਉਹਦੇ ਵਿੱਚ ਖੁਦ ਸ਼ਾਮਲਤੀ ਜਾ ਕੇ ਅਸੀਂ ਜਿਹੜਾ ਸਾਰਾ ਇੱਕ ਪ੍ਰੋਗਰਾਮ ਰੰਬਿਆ ਸੀਗਾ ਪਰ ਉੱਥੇ ਲੋਕਾਂ ਨੂੰ ਮੱਥਾ ਟੇਕਣਾ ਨਹੀਂ ਮਿਲਿਆ ਪਰ ਉਹ ਮੱਥਾ ਟੇਕਣਾ ਨਹੀਂ ਮਿਲਿਆ ਐਡਾ ਜਿਆਦਾ ਭਾਰੀ ਇਕੱਠ ਹੋ ਗਿਆ ਮਗਰ ਉਹ ਇਕੱਠ ਕਰਨ ਦਾ ਲੋਕਾਂ ਨੂੰ ਹੀ ਬੇਨਤੀ ਕਰਦਾ ਵੀ ਮਗਰ ਉਹ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ ਮਗਰ ਉਹ ਫੁੱਲਾਂ ਤੇ ਜਾਣ ਦਾ ਕੋਈ ਫਾਇਦਾ ਨਹੀਂ ਆਹੀ ਹੀਰਾ ਜੇ ਸਾਡਾ ਸਾਥੋਂ ਗੁੰਮ ਗਿਆ ਸਾਥੋਂ ਮੈਂ ਕਹਿੰਦਾ ਵੀ ਇਤੋਂ ਵੱਡਾ ਪਾਪ ਹੋਰ ਕੋਈ ਹੋਣਾ ਨਹੀਂ ਠੀਕ ਬਸ ਆਹੀ ਕਹਿੰਦਾ ਜੀ ਇਤੋਂ ਵੱਧ ਤੋਂ ਬੋਲਿਆ ਨਹੀਂ ਜਾਂਦਾ ਬੇਨਤੀ ਸਾਰਿਆਂ ਨੂੰ ਪਿੰਡ ਦਾ ਕੀ ਮੋਲ ਹੈ ਇਸ ਸਮੇਂ ਪਿੰਡ ਦੇ ਵਿੱਚ ਜੀ ਐ ਮੰਨ ਲਓ ਸਾਰਾ ਪਿੰਡ ਸਾਡਾ ਜਿਹੜਾ ਪਿੰਡ ਬਹੁਤ ਸ਼ਾਨਦਾਰ ਪਿੰਡਾਂ ਨਾਲ ਸਾਡੇ ਕੋਈ ਪਾਰਟੀ ਵਜ ਗਿਆ ਠੀਕ ਹੈ ਪਾਰਟੀ ਵਜ ਤੋ ਉੱਪਰ ਉੱਠ ਕੇ ਲੋਕ ਮੈਂ ਕਹਿੰਦਾ ਜਿੱਦੇ ਦਾ ਵੀਰ ਚੱਕਿਆ ਹੋਇਆ ਰਾਤ ਜਦੋਂ ਸਾਨੂੰ ਪਤਾ ਲੱਗਿਆ ਸੀ ਲੱਡੂ ਵੀ ਬੰਡਾਂ ਹੀ ਜਾਂ ਸਾਡਾ ਭਾਈ ਜਾਊਗਾ ਜਦੋਂ ਰਾਤ ਸਾਨੂੰ ਸਰਕਾਰਾਂ ਨੇ ਲਹਰੇ ਲਾ ਕੀ ਵੀ ਮਾਹੌਲ ਖਰਾਬ ਹੋ ਗਿਆ ਮਾਹੌਲ ਖਰਾਬ ਹੋ ਜੂਗਾ ਜੇ ਤੁਸੀਂ ਅੱਜ ਲੈ ਕੇ ਤੁਸੀਂ ਸਵੇਰੇ ਸਾਨੂੰ 11:00 22 ਤੈਨੂੰ ਦੱਸਾ ਸਾਡਾ ਜਿਹੜਾ ਉਹ ਤਾਮਾ ਜਾਂ ਮਾਤੀ ਉਹ ਅਹੀਂ ਰਹਿ ਗਿਆ ਅੱਜ ਉਹ ਹੀ ਉਸੇ ਤਰ੍ਹਾਂ ਅਸੀਂ ਅੱਜ ਤਾਮਾ ਜਮਾ ਫੇਰ ਬਣਿਆ ਵੀ ਸਾਡਾ ਭਾਈ ਆਊਗਾ ਸਾਡਾ ਹੀਰਾ ਆਊਗਾ ਪੰਜਾਬ ਦਾ ਹੀਰਾ ਆਊਗਾ ਅਸੀਂ ਯਾਰ ਲੱਡੂ ਫੰਡਾਂਗੇ ਸਾਡਾ ਭਰਾ ਸਾਡੇ ਘਰੇ ਆਊਗਾ ਅੱਜ ਪਿੰਡ ਕੋੜਦੁੰਨੇ ਜਾਣ ਦੀ ਬਜਾਏ ਉਹ ਪਟਿਆਲਾ ਇੱਥੇ ਥਾਣੇ 'ਚ ਲਿਆ ਕੇ ਜੱਜ ਸਾਹਿਬ ਤੋਂ ਉਹਦਾ 3 ਦਿਨਾਂ ਦਾ ਰਿਮਾਂਡ ਹੋਰ ਮੰਗਿਆ ਵੀ ਚੈਨੀ ਖੋਣ ਦਾ ਉਹ ਤੇ ਪਰਚਾ ਠੀਕ ਠੀਕ ਚਲੋ ਇੱਕ ਮੈਂ ਲਾਸਟ ਬੇਨਤੀ ਕਰਨਾ ਚਾਹਣਾ ਤੁਹਾਡੇ ਮਾਧਿਅਮ ਰਾਹੀਂ ਪੂਰੇ ਪੰਜਾਬ ਦੇ ਲੋਕਾਂ ਨੂੰ ਜਿੱਥੇ ਵੀ ਇਨਸਾਫ ਪਸੰਦ ਲੋਕ ਬੈਠੇ ਨੇਗੇ ਕਿ ਅੱਜ ਇਹ ਸਾਡੇ ਘਰ ਅੱਗ ਲੱਗੀ ਐ ਮੈਂ ਇਹ ਗੱਲ ਕਹਿਣਾ ਕਿ ਆਉਣ ਵਾਲੇ ਟਾਈਮ 'ਚ ਇਹ ਅੱਗ ਪੰਜਾਬ ਦੇ ਹਰ ਇੱਕ ਘਰ 'ਚ ਲੱਗੂਗੀ ਜਿਹੜਾ ਵੀ ਬੰਦਾ ਬੋਲੂ ਉਹਨੂੰ ਦੱਬਿਆ ਕੋਚ ਲਿਆ ਵੀ ਜਾਊਗਾ ਜੇ ਉਹ ਆਪਣੀਆਂ ਹਰਕਤਾਂ ਤੋਂ ਆਵਾਜ਼ ਨਹੀਂ ਆਊਗਾ ਤਾਂ ਉਹਨੂੰ ਮਾਰ ਕੇ ਵੀ ਖਪਾਇਆ ਜਾਊਗਾ ਇਹ ਪਹਿਲਾਂ ਵੀ ਹੋਇਆ ਪੰਜਾਬ ਨਾਲ ਇਹ ਹੁਣ ਅੱਗੇ ਵੀ ਹੋਊਗਾ ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹਣਾ ਹੈ ਕਿ ਉੱਠ ਕੇ ਜਿਹੜਾ ਇਹ ਜ਼ਬਰ ਜੁਰਮ ਹੋ ਰਿਹਾ ਇਹਦੇ ਖਿਲਾਫ ਲੜਨ ਦੀ ਹਿੰਮਤ ਕਰ ਲੋ ਨਹੀਂ ਤਾਂ ਇਹ ਬਹੁਤ ਭਾਰੀ ਪੈਣਾ ਪੰਜਾਬ ਤੇ ਬਹੁਤ ਭਾਰੀ ਪੈਣਾ ਨਿਆਜ ਇੱਕ ਘਰ ਘਰ ਦੇ ਵਿੱਚ ਅੱਗ ਵੱਢ ਜਾਣੀ ਆ ਹਰ ਇੱਕ ਨਾਲਾਂ ਹੀ ਕੱਟ ਦੀ ਕਾਲ ਵੀ ਦੇ ਇੰਤਜ਼ਾਰ ਰਹੇ ਹੋ ਕੱਟ ਦੀ ਕਾਲ ਦਿੱਤੀ ਹੋਈ ਹੈ ਜੀ ਬਾਈ ਜੀ 29 ਤਰੀਕ ਦੀ ਕੱਟ ਦੀ ਕਾਲ ਦਿੱਤੀ ਹੋਈ ਆ ਕੱਟ ਦੀ ਵੀ ਕਾਲ ਜੋ ਵੀ ਜਥੇਬੰਦੀਆਂ ਉਹਦਾ ਪ੍ਰੋਗਰਾਮ ਲਿਖਣਗੇ ਜੋ ਵੀ ਕਰਨਾ ਪਊ ਬਾਈ ਜੋ ਵੀ ਸੜਕਾ ਜਾਮ ਕਰਨੇ ਕੁਝ ਵੀ ਕਰਨਾ ਪੈਣਾਗਾ ਜਿੰਨੇ ਕਿ ਜੋਗੇ ਹੈਗੇ ਆ ਬਾਈ ਚੇਹ ਜਉਂਦੇ ਰਹੇ ਤੱਕ ਕਰਾਂਗੇ ਪਟਿਆਲਾ ਪੁਲਿਸ ਦੀ ਰਾਸਤ ਤੋਂ ਬਾਅਦ ਕੀ ਕੱਟ ਦੀ ਜਗ੍ਹਾ ਵੀ ਚੇਂਜ ਹੋ ਸਕਦੀ ਹੈ ਕਿ ਪਟਿਆਲਾ ਨਾ ਬੜਿਆ ਕੱਟ ਦੀ ਜਗ੍ਹਾ ਇੱਕ ਵਾਰ ਤਾਂ ਪਿੰਡ ਦੀ ਰੱਖੀ ਜੇ ਪਿੰਡ ਦੀ ਹੀ ਰਹੂਗੀ ਉਸ ਤੋਂ ਬਾਅਦ ਜਥੇਬੰਦੀ ਦਾ ਜੋ ਵੀ ਪ੍ਰੋਗਰਾਮ ਹੋਊਗਾ ਉਹ ਕਰਾਂਗੇ ਪਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਹੁਣ ਉੱਠ ਖੜੋ ਜੇ ਸਾਡਾ ਕੋਈ ਪਰਸਨਲ ਮੈਟਰ ਹੈ ਸਾਡੀ ਕੋਈ ਪਰਸਨਲ ਲੜਾਈ ਹੈ ਸਾਡੇ ਦਾ ਨਾਂ ਖੜੋ ਪਰ ਇਹ ਪੰਜਾਬ ਦੀ ਲੜਾਈ ਹੈ ਤੁਹਾਡੇ ਚਾਰੇ ਪਾਸੇ ਛੱਤਰ ਵੀ ਪੈਣਗੇ ਤੁਹਾਡੇ ਛੱਤਰ ਪੈਣੇ ਦਾ ਪੈਣੇ ਕਰਿਆ ਕੇ ਛੱਤਰ ਪੈਣਗੇ ਇਹ ਗੱਲ ਕਹਿਣਾ ਚਾਹਣਾ ਹੈ ਪੰਜਾਬ ਦੇ ਲੋਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਭਾਨੇ ਸਿੱਧੂ ਉੱਪਰ ਦੋਸਤੋ ਜੋ ਵੀ ਸਰਕਾਰਾਂ ਦੁਆਰਾ ਕਾਰਵਾਈ ਕੀਤੀ ਜਾ ਰਹੀ ਹੈ ਤੇ ਭਾਨੇ ਸਿੱਧੂ ਦੀ ਦਾਦੀ ਨੇ ਜੋ ਵੀ ਆਪਣੇ ਵਿਚਾਰ ਰੱਖੇ ਨੇ ਤੇ ਉਹਨਾਂ ਦੇ ਪਿਤਾ ਨੇ ਵੀ ਜੋ ਆਪਣੇ ਵਿਚਾਰ ਰੱਖੇ ਨੇ ਤੇ ਨਾਲ ਹੀ ਭਾਨੇ ਸਿੱਧੂ ਦੇ ਭਰਾ ਨੇ ਤੇ ਪਿੰਡ ਕੋੜ ਦੂਨੇ ਦੇ ਸਰਪੰਚ ਨੇ ਜੋ ਵੀ ਆਪਣੇ ਵਿਚਾਰ ਰੱਖੇ ਨੇ ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੋ ਵੀ ਦੋਸਤੋ ਕਾਰਵਾਈ ਭਾਨੇ ਸਿੱਧੂ ਉੱਪਰ ਹੋ ਰਹੀ ਹੈ ਕੀ ਇਹ ਸਹੀ ਹੈ ਜਾਂ ਗਲਤ ਹੈ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਦੋਸਤੋ ਤੁਸੀਂ ਸਾਡੇ YouTube ਚੈਨਲ ਮੈਕਸ TV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਗੈ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ